ਸੈਲਫ ਸਟਾਰਟ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਭਰਾਵੋ, ਅੱਜ ਆਪਣੇ ਕੋਲੇ ਆਹ ਟਰੈਕਟਰ ਸੋਨਾਲੀਕਾ 750 ਵਿਕਾਊ ਹੈ ਜੀ। ਲਿਫਟ ਪੰਪ ਨਵਾਂ ਲੱਗਿਆ ਹੋਇਆ, ਡਿਸਟਰੀਬਿਊਟਰ ਨਵਾਂ ਲੱਗਿਆ ਹੋਇਆ, ਪੰਜਾਬ ਨੰਬਰ ਹੈ ਜੀ। ਡਬਲ ਕਲੱਚ ਆ, 6 ਝਿਰੀ ਆ, ਡਬਲ ਡਿਸਟਰੀਬਿਊਟਰ ਵੀ ਲੱਗਿਆ ਹੋਇਆ ਜੀ। ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ 45 ਪੈਸੇ ਆ ਜੀ। ਸਾਰਾ tractor genuine, A to Z tractor. ਤੁਸੀਂ 4 ਦਿਨ ਵਾਹ ਕੇ, ਚਲਾ ਕੇ, ਇੰਜਨ ਗੇਅਰ ਦਾ ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਸਾਰਾ ਟਰੈਕਟਰ ਜੈਨੂਅਨ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤੇ ਸਾਫ਼ ਕੰਡੀਸ਼ਨ ਦੇ ਵਿੱਚ ਆ। ਰੇਟ ਆ 2,40,000 ਰੁਪਈਆ। ਫੋਨ ਨੰਬਰ ਹੈ 9417148607 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਦੇਖ ਸਕਦੇ ਹੋ, ਡਬਲ ਡਿਸਟਰੀਬਿਊਟਰ ਲੱਗਿਆ ਹੋਇਆ ਭਰਾਵੋ, ਬਹੁਤ ਹੀ ਚੰਗਾ ਟਰੈਕਟਰ ਆ ਜੀ। ਸਾਰਾ ਸਮਾਨ ਟਰੈਕਟਰ ਦੇ ਨਾਲ ਹੈਗਾ, ਡੰਡਾ ਫੱਟੀ, ਰਿਮਾਂ ਰੁਮਾਂ ਦਾ ਸਾਰਾ ਟਰੈਕਟਰ ਹੀ ਜੈਨੂਅਨ ਪਿਆ। ਸ਼ੋਅ ਲਾਹ ਕੇ ਰੱਖੀ ਹੋਈ ਸੀ, ਸ਼ੋਅ ਦਾ ਵੀ ਟਰੈਕਟਰ ਜੈਨੂਅਨ ਆ, ਦੇਖ ਸਕਦੇ ਹੋ ਜੀ ਤੁਸੀਂ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ, ਦੋਦਾ ਕੌਣੀ ਦੇ ਨੇੜੇ ਪਿੰਡ ਆ ਜੀ ਮੱਲਣ। 9417148607 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਨਹੀਂ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਲਿਫਟ ਪੰਪ ਦਾ ਸਾਰਾ ਕੰਮ ਕਰਵਾਇਆ ਹੋਇਆ, ਬਹੁਤ ਹੀ ਸੋਹਣਾ ਚੰਗਾ ਟਰੈਕਟਰ ਆ ਜੀ। ਪੰਜਾਬ ਨੰਬਰ ਆ, 5 ਮਾਡਲ ਆ, ਚਿੱਪ ਵਾਲੀ ਕਾਪੀ ਬਣੀ ਹੋਈ ਹੈ ਜੀ। 2005 ਮਾਡਲ ਆ, ਸਾਰਾ ਟਰੈਕਟਰ ਜੈਨੂਅਨ ਆ। ਰਿਮਾਂ ਦਾ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਦੀ ਕੋਈ ਬਲੋ ਨਹੀਂ, ਕੋਈ ਟਰੈਕਟਰ ਪਲੈਸ਼ਰ ਨਹੀਂ ਤੋੜਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਤੁਸੀਂ ਵੀ ਸਾਡੇ ਪੇਜ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਟਰੈਕਟਰ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣੇ ਆ ਜੀ। ਸੈਲਫ ਸਟਾਰਟ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਚੰਗਾ ਟਰੈਕਟਰ ਆ। 5 ਮਾਡਲ, ਪੰਜਾਬ ਨੰਬਰ, 5 ਮਾਡਲ, ਸਾਰਾ ਟਰੈਕਟਰ ਜੈਨੂਅਨ ਆ ਜੀ। ਬਹੁਤ ਹੀ ਸੋਹਣਾ ਚੰਗਾ ਟਰੈਕਟਰ ਆ, ਟਰੈਕਟਰ ਦੀ ਕੋਈ ਬਲੋ ਨਹੀਂ, ਕੋਈ ਪਲੈਸ਼ਰ ਨਹੀਂ ਤੋੜਦਾ ਟਰੈਕਟਰ, ਦੇਖ ਸਕਦੇ ਹੋ ਜੀ। ਇੰਜਨ ਗੇਅਰ ਦਾ 2 ਦਿਨ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਪੂਰਾ ਚੰਗਾ ਸਾਫ਼ ਟਰੈਕਟਰ ਆ ਜੀ। ਮਰਗਾਟਾਂ ਮਰਗੂਟਾਂ ਦਾ ਵਧੀਆ ਪਿਆ, ਪਲੈਸ਼ਰ ਪਲੂਸ਼ਰ ਸਹੀ ਹੈ ਬਿਲਕੁਲ।